ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਨੇ ਇੱਕ ਹੋਰ ਸੁਪਰ ਸੀਡਰ ਸੇਲ ਕੀਤਾ ਜੀ, ਗੁਰਬਾਜ਼ ਦਾ 8 ਫੁੱਟਾ। ਤੇ ਬਾਈ ਸਾਡੇ ਵੀਰ ਪਹੁੰਚੇ ਹੋਏ ਆ ਬਿੰਦਰਖ ਤੋਂ ਪਿੰਡ। ਤੇ ਬਾਕੀ ਆਜੋ ਤੁਹਾਨੂੰ ਮਿਲਾਉਂਦੇ ਆ ਬਾਈ ਇਹਨਾਂ ਨਾਲ। ਕਰਨ ਵੀਰੇ, ਆਜੋ ਇੱਧਰ ਨੂੰ। ਤੇ ਕਰਨ ਵੀਰ ਆ ਸਾਡਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ? ਤੇ ਬਹੁਤ ਵਾਰ ਬਾਈ ਆਪਣੇ ਨਾਲ ਵੀਡੀਓ 'ਚ ਆਇਆ।
ਵਧੀਆ ਜੀ।
ਤੇ ਬਾਈ ਆਪਣੇ ਨਾਲ ਪਹਿਲਾਂ ਤਕਰੀਬਨ ਸਾਲ ਤੋਂ ਉੱਪਰ ਹੋ ਗਿਆ ਬਾਈ।
ਹਾਂਜੀ, 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ। ਬਾਈ ਟਰੈਕਟਰ ਲੈ ਗਿਆ ਸੀਗਾ ਇੰਡੋ ਫਾਰਮ, ਤੇ ਜਦ ਤੋਂ ਬਾਅਦ ਬਾਈ ਨਾਲ ਬਹੁਤ ਪਿਆਰ ਬਣਿਆ ਹੋਇਆ। ਬਾਈ ਜਦ ਤੋਂ ਬਾਅਦ ਵੀ ਖਾਸੇ ਦੋ ਤਿੰਨ ਟਰੈਕਟਰ ਵੀ ਦਵਾ ਲੈ ਗਿਆ।
ਹਾਂਜੀ ਹਾਂ।
ਤੇ ਅੱਜ ਬਾਈ ਸੁਪਰ ਸੀਡਰ ਲੈ ਕੇ ਚੱਲੇ, ਉਹ ਵੀ ਬਾਈ ਨੇ ਆਪਣੇ ਮਿੱਤਰ ਨੂੰ ਦਵਾਇਆ। ਆ ਜਾ ਵੀਰ, ਆ ਜਾਓ।
ਭਾਈ ਆਈ ਆਪਣਾ ਨਾਲ ਗਵਾਂਢੀ ਆ ਸਾਰੇ ਭਾਈ ਆਇਓ ਅੰਨ।
ਅੱਛਾ, ਠੀਕ ਹੈ, ਠੀਕ ਹੈ। ਹੋਰ ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਠੀਕ ਹੈ ਜੀ। ਤੇ ਵੀਰੇ ਫਿਰ ਸੁਪਰ ਸੀਡਰ ਦਾ ਕਿਵੇਂ ਮਨ ਬਣਿਆ ਬਾਈ ਲੈਣ ਦਾ?
ਬਸ ਵੀਰੇ, ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਹੈ, ਤਾਂ ਫਿਰ ਡਰਿੱਲ ਨਾਲ ਲੱਗੇ ਤੇ ਫਿਰ ਤੁਹਾਨੂੰ ਪਤਾ ਅੱਜ ਕੱਲ੍ਹ ਅੱਗ ਉੱਗ ਲਾਉਣ ਨਹੀਂ ਦਿੰਦੇ ਹੈਗੇ।
ਅੱਛਾ। ਅੱਛਾ ਜੀ।
ਉਹਦੇ ਕਰਕੇ ਸਾਨੂੰ ਤਾਂ ਹੁਣ ਗਾਹਾਂ ਗਾਹਾਂ ਚੀਜ਼ਾਂ ਦੀ ਲੋੜ ਪੈਂਦੀ ਓ ਰਹਿੰਦੀ ਹੈ। ਇੰਪਲੀਮੈਂਟ ਵਧੀਆ ਸਾਨੂੰ ਵਧੀਆ ਲੱਗਿਆ ਉਹਦੇ ਕਰਕੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਬਿੰਦਰਖ ਵਾਲੇ ਜਿੱਦਣ ਵੀ ਉਰੇ ਮੰਡੀ ਚ ਆਉਂਦੇ ਆ ਨਾ ਇਹ, ਤੇ ਉਦਾਂ ਜੇ ਬਾਈ ਨਾਲ ਘੁੰਮਣ ਫਿਰਨ ਵੀ ਆ ਜਾਣਾ, ਇਹ ਲੈ ਹੋ ਜਾਂਦੇ ਆ, ਜਾਂ ਇਹ ਉਧਰ ਦੇ ਕੋਈ ਸਵਰਾਜ ਲੈ ਨੇ ਜਾਂ ਸੋਨਾਲੀਕਾ ਲੈ ਜਾਓਗੇ।
ਕੋਈ ਨਾ ਕੋਈ ਚੀਜ਼ ਲੈ ਕੇ ਜਾਣੀ। ਹਾਂ,
ਕੋਈ ਨਾ, ਅੱਜ ਵੀ ਬਾਈ ਨਾਲ ਦੇਖਣ ਆਏ ਆ, ਪੁਰਾਣੇ ਟਰੈਕਟਰ ਦੇਖਣ ਲੱਗ ਗਏ, ਉਹ ਵੀ ਸ਼ਾਇਦ ਬਾਈ ਨਾਲ ਦਾ ਮੂਡ ਬਣ।
ਨਵੇਂ ਦੀ ਬਣ ਗਈ ਸਲਾਹ, ਆ ਜਾਓ ਬਸ ਕੱਲ ਤੁਸੀਂ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਤੇ ਨਹੀਂ ਇੱਕ ਬਾਈ ਤੁਹਾਡੇ ਪਿੰਡ ਦੀ ਦੇਖੀਏ, ਥੋੜਾ ਜਿਹਾ ਆਪਸ ਵਿੱਚ ਥੋੜਾ ਹੈਗਾ ਭਾਈਚਾਰਾ।
ਹਾਂਜੀ ਹਾਂ, ਇਕੱਠੇ ਹੀ ਆਉਣੇ ਬਾਈ ਸਾਰੇ।
ਜੇ ਇੱਕ ਬੰਦੇ ਨੇ ਟਰੈਕਟਰ ਲੈਣਾ ਤਾਂ 10-12 ਜਣੇ ਨਾਲ ਹੁੰਦੇ ਹੀ ਆ ਪਿੰਡ ਦੇ, ਹਨਾ ਜੀ?
ਪੱਕੀ ਗੱਲ ਹੈ, ਪੱਕੀ। ਹਾਂ ਜੀ ਹਾਂ, ਜਾਂ ਇਕੱਠੇ ਹੀ ਰਹਿੰਦੇ ਬਾਈ, ਕੰਮ ਕੁਮ ਇਕੱਠੇ ਹੀ ਕਰਦੇ, ਉਹਦੇ ਹਿਸਾਬ ਨਾਲ ਫਿਰ ਇਕੱਠੇ ਹੀ ਆਉਣੇ ਅਸੀਂ।
ਬਹੁਤ ਬਹੁਤ ਬੜੀ ਗੱਲ ਆ ਬਾਈ ਇਹ। ਅੱਛਾ ਜੀ, ਅੱਛਾ, ਠੀਕ ਆ ਵੀਰੇ।
ਹਾਂਜੀ ਹਾਂ, ਇੱਕ ਦਿਨ ਛੱਡ ਦਈਏ ਫਿਰ ਅਗਲਾ ਕਹਿੰਦਾ ਵੀ ਯਾਰ ਛੱਡ ਗਏ, ਵੀ ਨਾਲ ਰਹਿੰਦੇ ਵੀ ਨਾਲ ਲੈ ਕੇ ਨਹੀਂ ਗਏ, ਨਵੀਂ ਚੀਜ਼ ਲਿਆਉਣੀ ਹੈ, ਆਹ ਚੱਕਰ ਹੋ ਜਾਂਦਾ।
ਅੱਛਾ, ਉਹ ਤਾਂ ਹੈ ਜੀ। ਤੇ ਬਾਕੀ ਬਾਈ ਨੂੰ ਆਪਣੇ 8 ਫੁੱਟਾ ਦਿੱਤਾ ਬਾਈ, ਟੌਪ ਮਾਡਲ ਵਾਲਾ ਇਹ। ਠੀਕ ਹੈ ਜੀ। ਕਰਨ ਵੀਰ, ਹਜੇ ਕੋਈ ਸਬਸਿਡੀ ਤਾਂ ਨੀ ਨਿਕਲੀ ਆਪਣੀ ਅਜੇ?
ਨਹੀਂ ਵੀਰ, ਅਜਾ ਨਹੀਂ ਹੈਗੀ, ਜਾਣੀ ਕੈਸ਼ ਲਿਆ ਆਪਾਂ ਤਾਂ।
ਹਜੇ ਤਾਂ ਫਿਲਹਾਲ ਕੈਸ਼ ਵਾਲੀ ਕੰਮ ਹੈ। ਤੇ ਬਾਕੀ ਚਲੋ ਬਾਈ, ਬਾਈ ਇਹਨਾਂ ਦੀ ਕਿਸਮਤ ਦਾ, ਕੋਸ਼ਿਸ਼ ਕਰਾਂਗੇ ਸਬਸਿਡੀ ਦਵਾਉਣ ਦੀ ਜੇ ਕੋਈ ਮੌਕਾ ਮਿਲਿਆ।
ਹਾਂਜੀ ਹਾਂ,
ਤੇ ਆਜਾ ਕਰਨ ਵੀ ਵੀਰੇ, ਦਿਖਾ ਦੇ। ਵੈਸੇ ਤਾਂ ਆਪਾਂ ਨੇ ਜਿੰਨੇ ਵੀ ਪਹਿਲਾਂ ਮਾਡਲ ਵੇਚੇ ਵੇ ਸੇਮ ਹੀ ਆ, ਇੱਕ ਦੋ ਛੋਟੀ ਮੋਟੀ ਚੀਜ਼ਾਂ ਦਾ ਕੰਪਨੀ ਨੇ ਜ਼ਰੂਰ ਫਰਕ ਪਾਇਆ ਇਹਦੇ ਵਿੱਚ ਬਾਈ, ਥੋੜਾ ਜਿਹਾ ਪਿਸਤੌਲਾਂ ਦਾ ਮਾਡਲ ਚੇਂਜ ਕਰਤਾ ਕੰਪਨੀ ਨੇ।
ਹਾਂਜੀ ਹਾਂ। ਬਾਕੀ ਆਪਣੇ ਰੂਲਾ ਵੀ ਦੂਜਾ ਕੱਟ ਵਾਲਾ ਮਿਲ ਗਿਆ ਆਪਾਂ ਨੂੰ, ਮਤਲਬ ਕਿ ਉਹ 2 ਦਿਨ ਤੱਕ ਚੇਂਜ ਹੋ ਜਾਣਾ ਆਪਣਾ, ਬਾਈ ਜੱਗੂ ਵੀਰ ਨੇ ਕਿਹਾ ਵੀ ਉਹ ਕਹਿੰਦੇ ਘਰੇ ਚੇਂਜ ਕਰਕੇ ਜਾਉਂਗੇ ਆਪਾਂ ਨੂੰ ਸਾਰਾ।
ਹਾਂਜੀ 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 ਵੀਰ, ਉਹ ਕੋਈ ਗੱਲ ਨਹੀਂ, ਉਹ ਆਪਾਂ ਕਰਵਾ ਦਾਂਗੇ ਵੀਰੇ। ਤੇ ਬਾਈ ਦੋ ਤਿੰਨ ਚੀਜ਼ਾਂ ਜਿਹੜੀ ਕੰਪਨੀ ਨੂੰ ਅਸੀਂ ਮਾੜਾ ਮੋਟਾ ਦੱਸਿਆ ਤਾਂ ਉਹਦੇ ਵਿੱਚ ਸੁਧਾਰ।
ਪਹਿਲਾਂ ਗੱਲ ਤੇ ਤਾਂ ਬਹੁਤ ਸੁਧਾਰ ਕਰਿਆ ਬਾਈ।
ਅੱਛਾ, ਤੁਹਾਡੇ ਪਿੰਡ ਹੈਗਾ ਚੱਲਦਾ ਬਾਈ ਪਹਿਲਾਂ?
ਨਹੀਂ, ਆਪਾਂ ਪਹਿਲਾਂ ਹੀ ਲੈ ਕੇ ਚੱਲੇ ਆ, ਜਾਣੀ ਬਾਕੀ ਚੱਲਦੇ ਹਾਂ।
ਓਕੇ।
ਅਸੀਂ ਦੇਖਿਆ ਵੀ ਚੀਜ਼ਾਂ ਦਾ ਵੀ ਜਿੱਕਣਾ ਆਹ ਚੀਜ਼ ਹੋ ਗਈ, ਬੀਜ ਘਟਾਉਣੇ ਵਧਾਉਣੇ ਵਾਲਾ ਸਾਰਾ ਚੀਜ਼ ਫਰਕ ਬਹੁਤ ਹੈ।
ਹਾਂਜੀ ਹਾਂਜੀ
ਮਤਲਬ ਕਿ ਹੋਰਾਂ ਨੂੰ ਤਾਂ ਦੂਜਾ ਮੈਨੂਅਲ ਗੇਅਰ ਜਿਹਾ ਹੁੰਦਾ ਜਿਹੜਾ, ਇਹ ਚੀਜ਼ ਵਧੀਆ ਕਰੀ ਵੀ ਹੁਣ।
ਹਾਂਜੀ ਹਾਂਜੀ। ਇਹ ਚੱਲਦੇ ਵੀਰੇ ਬਹੁਤ ਵਾਲੇ ਨੇ, ਤੁਸੀਂ ਦੇਖਣੇ ਆ ਚਲਾ ਕੇ।
ਹਾਂ, ਨਾ ਨਾ ਠੀਕ ਹੈ, ਉਹ ਤਾਂ ਦੇਖਿਆ ਅਸੀਂ ਪਹਿਲਾਂ ਵੀ ਵੀਡੀਓ 'ਚ ਬੰਦੇ ਜਿਹੜੇ ਲੈ ਕੇ ਗਏ, ਅਸੀਂ ਜਿੱਦਣ ਲੈਣ ਗਏ ਉਦਣ ਵੀ ਇੱਕ ਦੇਖ ਕੇ ਆਏ, ਜਿੱਦਣ ਅਸੀਂ ਸੌਦਾ ਕਰਨਾ ਹੈ ਪਹਿਲਾਂ ਦੇਖ ਕੇ ਆਏ ਅਸੀਂ ਫਿਰ, ਤਾਂ ਫਿਰ ਬਣੀ ਸਲਾਹ।
ਹਾਂ, ਚੱਲਦੇ ਬਹੁਤ ਵਧੀਆ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਤੇ ਟਰੈਕਟਰ ਹੈਗਾ ਬਾਈ ਇਹਨਾਂ ਕੋਲ 855 3 ਸਪੀਡ। ਤੇ ਕਈ ਬਾਈ ਪੁੱਛਦੇ ਆ ਵੀ ਸਾਤੇ ਬਾਈ 2 ਸਪੀਡ ਟਰੈਕਟਰ ਨਾਲ ਕਿਵੇਂ ਪਰਫਾਰਮੈਂਸ ਹੈ ਇਹਦੀ?
ਬਾਈ ਦੇਖੋ, ਸੁਪਰ ਸੀਡਰ ਕੋਈ ਵੀ, ਆਪਾਂ ਇਹ ਨਹੀਂ ਕਹਿੰਦੇ ਵੀ ਸਾਡੀ ਕੰਪਨੀ ਦਾ ਕੋਈ ਵੀ ਆ, 2 ਸਪੀਡ ਨਾਲ ਇਦਾਂ ਬਾਈ ਟਰੈਕਟਰ ਦਾ ਥੋੜਾ ਜਿਹਾ ਤੋਰਾ ਵੱਜ ਜਾਂਦਾ ਹੁੰਦਾ ਕਰਨ ਵੀਰੇ।
ਹੂੰ, ਸੁਪਰ ਸੀਡਰ ਤਾਂ ਬਣੇ 3 ਸਪੀਡ ਵਾਸਤੇ ਹੈ।
ਹਾਂ, ਨਹੀਂ, 2 ਸਪੀਡ ਤੇ ਚੱਲਦਾ ਹੈਗਾ, 2 ਸਪੀਡ ਦੇ ਪਰ ਪਿੱਛੇ ਸਫਾਈ ਨਹੀਂ ਘੱਟ ਆਉਂਦੀ।
ਸਫਾਈ ਨਹੀਂ ਨਾ ਦਿੰਦਾ ਫਿਰ ਉਹਨੇ, ਸਫਾਈ ਤੇ ਮੇਨ ਤਾਂ ਚੱਕਰ ਸਫਾਈ ਦਾ ਹੁੰਦਾ ਆਪਾਂ ਨੂੰ।
ਜੇ ਤੁਸੀਂ ਕਿਰਾਏ ਦਾ ਕੰਮ ਕਰਨਾ ਬਾਈ ਤਾਂ ਤੁਹਾਨੂੰ ਟਰੈਕਟਰ ਉਹ ਚਾਹੀਦਾ, 3 ਸਪੀਡ ਚਾਹੀਦਾ, ਪਰ ਇਹਦਾ ਇਹ ਪਹਿਲੇ ਜਾਂ ਦੂਏ ਲੋਚ ਵਧੀਆ ਚੱਲਦਾ 3 ਸਪੀਡ ਵਾਲੇ ਗੇਅਰ 'ਚ।
ਹੂੰ ਹੂੰ
2 ਸਪੀਡ ਜਾਣੀ ਕਿ ਪਿੱਛੇ ਟਰੈਕਟਰ ਦਾ ਥੋੜਾ ਤੋਰਾ ਵੱਜ ਜਾਂਦਾ, ਟਰੈਕਟਰ ਪਿੱਛੇ ਥੋੜੀ ਸਫਾਈ ਘੱਟ ਦਿੰਦਾ।
ਉਹ ਤਾਂ ਹੈ ਜੀ।
ਆਪਾਂ ਤੁਹਾਨੂੰ ਕੋਈ ਬੰਦਾ ਕਹਿ ਕੇ ਦੇ ਦੀ ਵੀ ਸਾਨੂੰ ਫਲਾਣਾ ਕਹਿੰਦਾ ਸਾਡਾ ਸੁਪਰ ਸੀਡਰ 2 ਸਪੀਡ ਤੇ ਚੱਲਦਾ, ਇਦਾਂ ਦੀ ਬਾਈ ਗੱਲ ਨਹੀਂ ਹੁੰਦੀ।
ਹੂੰ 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 ਹਾਂਜੀ ਹਾਂਜੀ
ਸੁਪਰ ਸੀਡਰ ਲਗਭਗ ਸਾਰੀ ਸੇਮ ਹੈ।
ਹਾਂਜੀ ਹਾਂ।
ਠੀਕ ਹੈ ਜੀ। ਤੇ ਬਾਕੀ ਟਰੈਕਟਰ ਦੇ ਕਿੰਨਾ ਮਾਡਲ ਹੈ? 22 ਮਾਡਲ ਹੈ?
22 ਮਾਡਲ ਹੈ ਜੀ ਇਹ, 27 28 ਸਤੰਬਰ ਦਾ 2022।
22 ਮਾਡਲ ਹੈ, 28 ਸਤੰਬਰ ਦਾ। ਠੀਕ ਹੈ ਜੀ। ਆਜੋ ਵੀਰੇ, ਦੇ ਦਈਏ ਬਾਈ ਨੂੰ ਡਿਲੀਵਰੀ, ਬਾਈ ਇਹਨਾਂ ਨੇ ਵੀ ਜਾਣਾ ਹੈ।
ਹਾਂਜੀ, ਇਹ ਲੇਟ ਹੋ ਗਏ ਥੋੜਾ ਜਿਹਾ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ ਵੀਰੇ।
ਆਇਆ ਦਲਵੀਰ।
ਇੱਧਰ ਆ ਜਾਓ ਦੋ ਤਿੰਨ ਜਣੇ ਯਾਰ। ਬਾਈ ਤੂੰ ਇੱਧਰ ਹੀ ਖੜ ਜਾ।
ਲਓ ਜੀ, ਠੀਕ ਹੈ ਜੀ।
ਮੁਬਾਰਕਾਂ ਵੀਰੇ ਕਰਨ ਬਹੁਤ ਬਹੁਤ ਤੁਹਾਨੂੰ ਤਾਂ।
ਤੁਹਾਨੂੰ ਵੀ ਵੀਰੇ।
ਤੇ ਬਾਕੀ ਬਾਈ ਆਪਾਂ ਨੇ ਹੁਣ ਜਿੰਨੇ ਵੀ ਮੰਗਾਏ ਨੇ ਸਾਰੇ ਆਰਡਰ ਤੇ ਮੰਗਾਏ ਆ ਲਗਭਗ, ਤੇ ਕਿਉਂਕਿ ਤੁਹਾਨੂੰ ਪਤਾ ਬਾਈ ਸੀਜ਼ਨ ਥੋੜਾ ਹੀ ਰਹਿ ਗਿਆ, ਤੇ ਇੱਕ ਦੋ ਸ਼ਾਇਦ ਆਪਣਾ ਬਾਈ ਹੋਰ ਦੇ ਦੀ, ਉਹ ਵੀ ਆਪਣੇ ਆਰਡਰ ਤੇ ਮੰਗਾ ਕੇ ਨਾਲ ਦੀ ਨਾਲੇ ਦੇ ਦੇਣੇ ਆ ਜੀ। ਤੇ ਲੋ ਜੀ ਬਾਈ, ਇਹ ਚੱਲਿਆ ਪਿੰਡ ਬਿੰਦਰਖ ਜੀ। ਮੁਬਾਰਕਾਂ ਬਾਈ ਇਹਨਾਂ ਨੂੰ ਬਹੁਤ ਬਹੁਤ।